ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਤੇਗ ਤੇਗ ਦੇ ਧਨੀ, ਬਚਨ ਦੇ ਬਲੀ, ਕਰਮ ਦੇ ਲਿਖਾਰੀ, ਜ਼ੁਲਮ ਦੇ ਸ਼ਿਕਾਰੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਿਧਾਤੇ, ਨੀਲੇ ਤੇ ਸ਼ਾਹ ਸਵਾਰ, ਖਾਲਸਾ ਫੌਜ ਦੇ ਸਰਦਾਰ, ਮਰਦੇ ਖੁਦਾ ਸਾਹਿਬੇ ਕਮਾਲ, ਚਿੱਟਿਆਂ ਬਾਜਾਂ ਵਾਲੇ ਸਰਬੰਸਦਾਨੀ ਅਕਾਲੀ ਪਿਤਾ, ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।
ਗੁਰੂ ਰੂਪ ਗੁਰੂ ਪਿਆਰੀ ਸੰਗਤ ਜੀਓ, ਪਿਆਰ ਨਾਲ ਆਖੋ ਜੀ waheguru ਜੀ ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ। ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਆਪਾਂ ਦਰਸ਼ਨ ਕਰ ਰਹੇ ਹਾਂ ਜੀ ਗੁਰਦੁਆਰਾ ਸ੍ਰੀ ਕਿਰਪਾਨ ਭੇਟ ਸਾਹਿਬ, ਪਾਤਸ਼ਾਹੀ ਦਸਵੀਂ, ਮਾਛੀਵਾੜਾ ਸਾਹਿਬ ਜੀ ਦੇ। ਸੰਗਤ ਜੀ, ਜਿਸ ਵੇਲੇ ਗੁਲਾਬਾ ਪੰਜਾਬਾ ਸਤਿਗੁਰੂ ਜੀ ਨੂੰ ਆਪਣੇ ਚੁਬਾਰੇ ਦੇ ਵਿੱਚ ਠਹਿਰਾਉਂਦੇ ਹਨ, ਭਾਈ ਗਨੀ ਖਾਨ ਤੇ ਨਬੀ ਖਾਨ ਜੀ ਨੂੰ ਵੀ ਸਤਿਗੁਰੂ ਜੀ ਬਾਰੇ ਪਤਾ ਚੱਲਦਾ, ਉਹ ਵੀ ਸਤਿਗੁਰੂ ਜੀ ਦੇ ਦਰਸ਼ਨ ਕਰਨ ਆਉਂਦੇ ਹਨ। ਮਾਤਾ ਹਰਜੀਤ ਜੀ ਵੀ ਜੋ ਸਤਿਗੁਰਾਂ ਦੇ ਲਈ ਵਸਤਰ ਤਿਆਰ ਕਰਕੇ ਰੱਖੇ ਸਨ, ਲੈ ਕੇ ਸਤਿਗੁਰੂ ਜੀ ਦਰਸ਼ਨ ਕਰਨ ਪਹੁੰਚਦੀ ਹੈ। ਵਿਚਾਰ ਬਣਦਾ ਹੈ ਕਿ ਸਤਿਗੁਰੂ ਜੀ ਨੂੰ ਇਸ ਸਥਾਨ ਤੋਂ ਬਾਹਰ ਕਿਵੇਂ ਕੱਢਿਆ ਜਾਵੇ, ਕਿਉਂਕਿ ਮੁਗਲ ਫੌਜ ਚੱਪੇ ਚੱਪੇ ਉੱਪਰ ਸਤਿਗੁਰੂ ਜੀ ਨੂੰ ਲੱਭ ਰਹੀ ਸੀ। ਤਾਂ ਵਿਚਾਰ ਬਣਿਆ ਕਿ ਇੱਕ ਨੀਲੇ ਰੰਗ ਦਾ ਚੋਲਾ ਤਿਆਰ ਕਰਕੇ ਸਤਿਗੁਰੂ ਜੀ ਨੂੰ ਪਹਿਨਾਇਆ ਜਾਵੇ ਅਤੇ ਮੁਗਲ ਪਠਾਣੀ ਰੂਪ ਸਤਿਗੁਰੂ ਜੀ ਧਾਰਨ ਕਰਨਗੇ। ਇਸੇ ਤਰ੍ਹਾਂ ਹੀ ਕੀਤਾ ਗਿਆ, ਚੋਲੇ ਨੂੰ ਨੀਲਾ ਰੰਗ ਕਰਵਾਇਆ ਗਿਆ। ਜਿਸ ਮੱਟ ਦੇ ਵਿੱਚ ਚੋਲੇ ਨੂੰ ਨੀਲਾ ਰੰਗ ਕੀਤਾ ਗਿਆ ਸੀ, ਉਸ ਮੱਟ ਦੀ ਵੀਡੀਓ ਆਪ ਜੀ ਨਾਲ ਸਾਂਝੀ ਕੀਤੀ ਗਈ ਹੈ। ਆਪ ਜੀ ਇਸੇ ਚੈਨਲ ਉੱਪਰ ਜਾ ਕੇ ਉਸ ਮੱਟ ਦੇ ਵੀ ਦਰਸ਼ਨ ਕਰ ਸਕਦੇ ਹੋ ਸੰਗਤ ਜੀ। ਸੋ ਸਤਿਗੁਰੂ ਜੀ ਨੂੰ ਪਠਾਣੀ ਰੂਪ ਧਾਰਨ ਕਰਵਾ ਕੇ ਉੱਚ ਦੇ ਪੀਰ ਬਣਾ ਕੇ ਇੱਕ ਪਲੰਗ ਉੱਪਰ ਬਿਠਾ ਕੇ ਭਾਈ ਦਇਆ ਸਿੰਘ ਜੀ ਚੌਰ ਸਾਹਿਬ ਦੀ ਸੇਵਾ ਕਰਨ ਲੱਗੇ ਅਤੇ ਭਾਈ ਗਨੀ ਖਾਨ, ਨਬੀ ਖਾਨ ਜੀ, ਧਰਮ ਸਿੰਘ, ਮਾਨ ਸਿੰਘ ਜੀ ਨੇ ਪਲੰਗ ਚੁੱਕਿਆ ਤੇ ਚਾਲੇ ਪਾ ਦਿੱਤੇ। ਅਜੇ ਮਾਛੀਵਾੜਾ ਸਾਹਿਬ ਤੋਂ 1-1.5 ਕਿਲੋਮੀਟਰ ਅੱਗੇ ਆਏ ਸਨ ਕਿ ਭਾਈ ਦਿਲਾਵਰ ਖਾਨ, ਜੋ ਮੁਗਲ ਫੌਜ ਦਾ ਮੁਖੀ ਸੀ, ਆਪਣੀ ਭਾਰੀ ਸੈਨਾ ਨਾਲ ਮਾਛੀਵਾੜੇ ਨੂੰ ਘੇਰਾ ਪਾਈ ਬੈਠਾ ਸੀ। ਉਸਨੇ ਰੋਕ ਲਿਆ, ਪੁੱਛਣ ਲੱਗਾ, ਇਹ ਕੌਣ ਹਨ, ਕਿੱਥੇ ਜਾ ਰਹੇ ਹਨ? ਭਾਈ ਗਨੀ ਖਾਨ ਜੀ ਕਹਿਣ ਲੱਗੇ, ਇਹ ਉੱਚ ਦੇ ਪੀਰ ਹਨ, ਧਾਰਮਿਕ ਸਥਾਨਾਂ ਦੀ ਦਰਸ਼ਨਾਂ ਤੇ ਚੱਲੇ ਹਨ। ਤਾਂ ਉਹ ਕਹਿਣ ਲੱਗਾ ਕਿ ਆਪ ਸ਼ਨਾਖਤ ਤੋਂ ਬਿਨਾਂ ਨਹੀਂ ਜਾ ਸਕਦੇ, ਜਿੰਨਾ ਦੇਰ ਤੱਕ ਕੋਈ ਸ਼ਨਾਖਤ ਕਰਨ ਵਾਲਾ ਨਹੀਂ ਆ ਜਾਂਦਾ, ਤੁਸੀਂ ਸਾਡੇ ਨਾਲ ਬੈਠ ਕੇ ਖਾਣਾ ਖਾਓ।
ਭਾਈ ਗਨੀ ਖਾਨ ਜੀ ਨੇ ਕਿਹਾ ਕਿ ਦਿਲਾਵਰ ਖਾਨ, ਇਹ ਉੱਚ ਦੇ ਪੀਰ ਤਾਂ ਰੋਜ਼ੇ ਤੋਂ ਹਨ, ਕੁਝ ਨਹੀਂ ਖਾ ਸਕਦੇ, ਅਸੀਂ ਤੁਹਾਡੇ ਨਾਲ ਖਾਣਾ ਖਾਵਾਂਗੇ। ਸੋ ਮੁਸਲਮਾਨੀ ਖਾਣਾ ਤਿਆਰ ਕਰਕੇ ਉਹਨਾਂ ਅੱਗੇ ਪਰੋਸਿਆ ਗਿਆ। ਭਾਈ ਦਇਆ ਸਿੰਘ ਜੀ ਸਤਿਗੁਰੂ ਜੀ ਨੂੰ ਕਹਿਣ ਲੱਗੇ, ਪਾਤਸ਼ਾਹ, ਆਪ ਜੀ ਤਾਂ ਰੋਜ਼ੇ ਦਾ ਬਹਾਨਾ ਬਣਾ ਕੇ ਬਚ ਗਏ ਹੋ, ਅਸੀਂ ਕੀ ਕਰੀਏ? ਤਾਂ ਸਤਿਗੁਰੂ ਜੀ ਨੇ ਆਪਣੇ ਕਮਰ ਕੱਸੇ ਵਿੱਚੋਂ ਇੱਕ ਛੋਟੀ ਸ੍ਰੀ ਸਾਹਿਬ ਕੱਢ ਕੇ ਭਾਈ ਸਾਹਿਬ ਨੂੰ ਦਿੱਤੀ ਤੇ ਕਿਹਾ, ਜਿਸ ਵੇਲੇ ਖਾਣਾ ਤਿਆਰ ਕਰਕੇ ਤੁਹਾਡੇ ਅੱਗੇ ਆਵੇ ਤਾਂ ਤੁਸੀਂ ਇਸ ਨੂੰ ਖਾਣੇ ਵਿੱਚ ਫੇਰ ਲੈਣਾ, ਖਾਣਾ ਪ੍ਰਸ਼ਾਦ ਬਣ ਜਾਵੇਗਾ। ਜਿਸ ਵੇਲੇ ਮੁਸਲਮਾਨੀ ਖਾਣਾ ਤਿਆਰ ਕਰਕੇ ਉਹਨਾਂ ਅੱਗੇ ਪਰੋਸਿਆ ਗਿਆ ਤਾਂ ਭਾਈ ਸਾਹਿਬ ਜੀ ਨੇ ਉਸੇ ਤਰ੍ਹਾਂ ਹੀ ਕੀਤਾ। ਇਹ ਦੇਖ ਕੇ ਦਿਲਾਵਰ ਖਾਨ ਕਹਿਣ ਲੱਗਾ ਕਿ ਤੁਸੀਂ ਇਹ ਕੀ ਕਰ ਰਹੇ ਹੋ? ਤਾਂ ਭਾਈ ਗਨੀ ਖਾਨ ਜੀ ਨੇ ਕਿਹਾ ਕਿ ਪਿੱਛੇ ਮੱਕੇ ਮਦੀਨੇ ਤੋਂ ਇਹ ਹੁਕਮ ਹੋਇਆ ਹੈ ਕਿ ਜਦੋਂ ਵੀ ਖਾਣਾ ਖਾਣਾ ਹੈ ਕਰਦ ਨੂੰ ਵਿੱਚ ਜ਼ਰੂਰ ਫੇਰਿਆ ਜਾਵੇ। ਇੰਨੇ ਚਿਰ ਨੂੰ ਨੂਰਦੀਨ ਨੇੜੇ ਹੀ ਪਿੰਡ ਦਾ ਰਹਿਣ ਵਾਲਾ, ਜੋ ਸਤਿਗੁਰੂ ਜੀ ਨਾਲ ਬਹੁਤ ਪਿਆਰ ਕਰਦਾ ਸੀ, ਉਹ ਵੀ ਆ ਗਿਆ। ਉਸਨੇ ਸਤਿਗੁਰੂ ਜੀ ਨੂੰ ਪਹਿਚਾਣ ਲਿਆ। ਜਿਸ ਵੇਲੇ ਦਿਲਾਵਰ ਖਾਨ ਨੇ ਉਸ ਤੋਂ ਪੁੱਛਿਆ ਕਿ ਤੁਸੀਂ ਇਹਨਾਂ ਨੂੰ ਜਾਣਦੇ ਹੋ? ਤਾਂ ਉਹ ਕਹਿਣ ਲੱਗਾ, ਇਹ ਤਾਂ ਪੀਰਾਂ ਦੇ ਪੀਰ ਹਨ, ਤੁਸੀਂ ਇਹਨਾਂ ਨੂੰ ਰੋਕ ਕੇ ਚੰਗਾ ਨਹੀਂ ਕੀਤਾ। ਤਾਂ ਦਿਲਾਵਰ ਖਾਨ ਨੇ ਸਤਿਗੁਰੂ ਜੀ ਪਾਸੋਂ ਮੁਆਫੀ ਮੰਗੀ ਅਤੇ ਸਤਿਗੁਰੂ ਜੀ ਨੂੰ ਅੱਗੇ ਜਾਣ ਦੀ ਆਗਿਆ ਦੇ ਦਿੱਤੀ। ਤਾਂ ਸਤਿਗੁਰੂ ਜੀ ਜੋ ਘਟ ਘਟ ਦੇ ਜਾਣਨਹਾਰ ਸਨ, ਕਹਿਣ ਲੱਗੇ, ਦਿਲਾਵਰ ਖਾਨ, ਦਿੱਲੀਓਂ ਚੱਲਣ ਲੱਗੇ ਤੂੰ ਸੁੱਖਣਾ ਸੁੱਖੀ ਸੀ ਕਿ ਅੱਗੇ ਗੋਬਿੰਦ ਨਾਲ ਟਾਕਰਾ ਨਾ ਹੋਵੇ ਤਾਂ ਤੂੰ 100 ਮੋਹਰਾਂ ਉੱਚ ਦੇ ਪੀਰ ਨੂੰ ਭੇਟਾ ਕਰੇਂਗਾ, ਜੋ ਤੂੰ ਕਿਹਾ ਭਾਈ ਉਹ ਪੂਰਾ ਕਰ। ਤਾਂ ਦਿਲਾਵਰ ਖਾਨ ਨੂੰ ਪੂਰਾ ਯਕੀਨ ਹੋ ਗਿਆ ਕਿ ਸੱਚਮੁੱਚ ਹੀ ਪੀਰਾਂ ਦੇ ਪੀਰ ਹਨ। ਉਸਨੇ ਇੱਕ ਕੀਮਤੀ ਦੁਸ਼ਾਲਾ ਮੰਗਵਾਇਆ, 100 ਮੋਹਰਾਂ ਮੰਗਵਾਈਆਂ, ਸਤਿਗੁਰੂ ਜੀ ਦੇ ਚਰਨਾਂ ਉੱਪਰ ਰੱਖ ਕੇ ਸਤਿਗੁਰੂ ਜੀ ਨੂੰ ਨਮਸਕਾਰ ਕੀਤੀ ਤੇ ਅੱਗੇ ਜਾਣ ਦੀ ਬੇਨਤੀ ਕੀਤੀ। ਸੋ ਲੰਗਰ ਦੇ ਵਿੱਚ ਸ੍ਰੀ ਸਾਹਿਬ ਫੇਰਨ ਦੀ ਪ੍ਰਥਾ ਇਸੇ ਪਾਵਨ ਸਥਾਨ ਤੋਂ ਹੀ ਸ਼ੁਰੂ ਹੋਈ ਸੀ। ਸੰਗਤ ਜੀ, ਆਪ ਜੀ ਵੀ ਮਾਛੀਵਾੜਾ ਸਾਹਿਬ ਦੇ ਦਰਸ਼ਨ ਕਰਨ ਜਾਵੋ ਤਾਂ ਹੋਰਾਂ ਗੁਰੂ ਸਥਾਨਾਂ ਦੇ ਦਰਸ਼ਨ ਕਰਦੇ ਨਾਲ ਨਾਲ ਇਸ ਪਾਵਨ ਸਥਾਨ ਦੇ ਵੀ ਦਰਸ਼ਨ ਕਰੋ। ਜਿਸ ਵੇਲੇ ਅਸੀਂ ਮਾਛੀਵਾੜਾ ਸਾਹਿਬ ਤੋਂ ਸਮਰਾਲੇ ਸ਼ਹਿਰ ਵੱਲ ਨੂੰ ਜਾਂਦੇ ਹਾਂ ਤਾਂ ਮਾਛੀਵਾੜਾ ਸਾਹਿਬ ਤੋਂ 1 ਕਿਲੋਮੀਟਰ ਸਮਰਾਲਾ ਬੰਨੀ ਨੂੰ ਜਾਂਦੇ ਸਮੇਂ ਖੱਬੇ ਹੱਥ ਇਸ ਸਥਾਨ ਨੂੰ ਰਸਤਾ ਜਾਂਦਾ ਹੈ, ਆਪ ਜ਼ਰੂਰ ਦਰਸ਼ਨ ਕਰੋ ਜੀ।